ਗਲਤ ਗੱਲ ਕਰ ਰਹੇ ਹੋ। ਅਸੀਂ ਤਾਂ ਸਵੇਰ ਦੇ ਖੜੇ ਹਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਰੋਹਿਤ ਹੈ ਜੀ, ਰੋਹਿਤ ਆਨੰਦ।
ਹਾਂਜੀ ਹਾਂਜੀ ਰੋਹਿਤ ਜੀ, ਅੱਜ ਆਪਣਾ ਤੁਸੀਂ ਸਿਵਲ ਹਸਪੀਟਲ 'ਚ ਆਏ ਆ, ਕੀ ਮਾਮਲਾ ਕੀ ਸਾਰਾ ਇਹ?
ਮਾਮਲਾ ਇਸ ਤਰ੍ਹਾਂ ਜੀ ਕਿ ਅ, ਮੇਰੇ ਬੇਟੇ ਦਾ ਸਾਲਾ ਹੈ ਜੀ, ਭੁੰਤਰ ਰਹਿੰਦਾ। ਸਾਨੂੰ ਸੱਤ ਸਵਾ ਸੱਤ ਵਜੇ ਅ, ਫੋਨ ਆਇਆ ਹੈਗਾ ਵੀ ਐਕਸੀਡੈਂਟ ਹੋ ਗਿਆ ਤੇ ਤੁਸੀਂ ਸਿਵਲ ਹਸਪਤਾਲ ਪਹੁੰਚੋ। ਤੇ ਅਸੀਂ ਝਟਪਟ ਮੈਂ, ਮੇਰਾ ਬੇਟਾ ਤੇ ਸਾਡੀ ਬਹੂ, ਜਿਹਦਾ ਉਹ ਬ੍ਰਦਰ ਹੈ, ਆਂਚਲ ਦਾ ਬ੍ਰਦਰ ਹੈ, ਅਸੀਂ ਉੱਥੋਂ ਘਰੋਂ ਸਿੱਧਾ ਜਦੋਂ ਸਿਵਲ ਹਸਪੀਟਲ ਆਏ ਹਾਂ ਤਾਂ ਸਾਨੂੰ ਇੱਥੇ ਇੱਕ ਪੁਲਿਸ ਮੁਲਾਜ਼ਮ ਮਿਲਿਆ ਵੀ ਕਹਿੰਦੇ ਇੱਦਾਂ ਇੱਦਾਂ, ਤੁਸੀਂ ਕੌਣ? ਅਸੀਂ ਆਪਣਾ ਵੇਰਵਾ ਦਿੱਤਾ ਵੀ ਇੱਦਾਂ ਇੱਦਾਂ ਮੇਰੇ ਬੇਟੇ ਦਾ ਸਾਲਾ ਆਇਆ ਜੀ। ਤੇ ਉਹਨੇ ਇੱਕਦਮ ਦੱਸਿਆ ਵੀ ਇੱਦਾਂ ਇੱਦਾਂ ਇਹਦਾ ਐਕਸੀਡੈਂਟ ਹੋਇਆ ਤੇ ਲੜਕੇ ਦੀ ਡੈਥ ਹੋ ਗਈ ਹੈ ਜੀ।
ਲੜ
ਤੇ ਡੈਥ ਜਗਜੀਤਪੁਰ ਦੇ ਕੋਲ ਕੋਈ ਕ੍ਰੇਟਾ ਗੱਡੀ ਸੀ, ਕਰੇਟਾ ਐਚ ਆਰ ਨੰਬਰ ਹੈ, ਨੰਬਰ ਸਾਡੇ ਕੋਲ ਹੈਗਾ ਉਹਦਾ। ਤੇ ਇਹ ਬੇਟਾ ਸਾਡਾ ਬਾਈਕ ਤੇ ਸੀ ਸਨਮ, ਜਿਹੜਾ ਭੁੰਤਰ ਰਹਿੰਦਾ, ਭੁੰਤਰ ਵਿਆਹ ਹੈ। ਉਹਦੀ ਮਤਲਬ ਉੱਥੇ ਐਕਸੀਡੈਂਟ ਇੰਨਾ ਜ਼ਬਰਦਸਤ ਹੋਇਆ ਜੀ, ਗੱਡੀ ਵੀ ਕਾਫੀ ਭੱਜੀ ਤੇ ਉਸ ਲੜਕੇ ਦੀ ਮੌਕੇ ਤੇ ਲੱਤ ਕੱਟ ਹੋ ਗਈ ਜੀ। ਤੇ ਪੁਲਿਸ ਇਹ ਕਹਿ ਰਹੀ ਹੈ ਵੀ ਇੱਕ ਘੰਟੇ ਬਾਅਦ ਸਾਨੂੰ ਲੱਤ ਲੱਭੀ ਹੈ ਜੀ। ਤੇ ਉਸ ਤੋਂ ਬਾਅਦ ਕੌਣ ਇੱਥੇ ਲੈ ਕੇ ਆਇਆ, ਸ਼ਾਇਦ ਕੋਈ ਪਿੰਡ ਦੇ ਬੰਦੇ ਸੀ, ਤੇ ਪੁਲਿਸ ਕਹਿੰਦੇ ਵੀ ਸਾਡੇ ਨਾਲ ਹੀ ਇਹ ਉੱਥੇ ਅਸੀਂ ਇਹਨੂੰ ਮਤਲਬ ਐਡਮਿਟ ਕਰਾਇਆ ਹੈਗਾ ਤੇ ਉਸ ਤੋਂ ਬਾਅਦ ਇਹਦੀ ਡੈਥ ਹੋ ਗਈ ਜੀ।
ਸਰ, ਜਿਹੜੇ ਵਿਅਕਤੀ ਦਾ ਐਕਸੀਡੈਂਟ ਹੋਇਆ ਉਹਦਾ ਨਾਮ ਵਗੈਰਾ ਕਿੱਥੇ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਉਹਦਾ ਨਾਮ ਹੈਗਾ ਜੀ ਸਨਮ ਨਖਵਾਲ। ਉੱਦਾਂ ਇਹ ਪਿੱਛੋਂ ਹੁਸ਼ਿਆਰਪੁਰ ਦੇ ਆ ਜੀ ਤੇ ਵਿਆਹ ਕੇ ਇਹ ਭੁੰਤਰ ਰਹਿੰਦਾ ਸੀਗਾ ਜੀ, ਅ, ਕੁੱਲੂ ਮਨਾਲੀ ਜੀ।
ਸ਼ਾ ਸ਼ਾਦੀਸ਼ੁਦਾ ਵਾ?
ਹਾਂ, ਸ਼ਾਦੀਸ਼ੁਦਾ ਜੀ, ਦੋ ਬੱਚੇ ਆ, ਇੱਕ ਗੁੜੀਆ ਹੈ, ਉਹ ਬਹੁਤ ਛੋਟੀ ਹੈ ਹਲੇ, ਤੇ ਇੱਕ ਬੇਟਾ ਹੈ ਜੀ, ਉਹ ਬਾਰਾਂ ਤੇਰਾਂ ਸਾਲ ਦੇ ਕਰੀਬ ਹੋਏਗਾ ਜੀ।
ਜਿਹੜੇ ਵਿਅਕਤੀ ਨੇ ਹਿੱਟ ਕੀਤਾ ਕਾਰ ਜਾਂ ਜੋ ਵੀ ਕੋਈ ਨੰਬਰ ਵਗੈਰਾ ਜਾਂ ਕੋਈ ਮਤਲਬ ਕਿ ਬੰਦਾ ਫੜ ਹੋਇਆ ਕਿ ਨਹੀਂ ਹੋਇਆ?
ਦੇਖੋ, ਗੱਡੀ ਦੀ ਫੋਟੋ ਹੈਗੀ ਜੀ। ਬੰਦਾ ਦੇਖੋ ਜੀ, ਪਹਿਲਾਂ ਸਾਡੀ ਫੋਨ ਤੇ ਗੱਲ ਹੋਈ ਤਾਂ ਸਾਨੂੰ ਰਾਵਲਪਿੰਡੀ ਥਾਣੇ ਤੋਂ ਇਹੀ ਕਿਹਾ ਗਿਆ ਵੀ ਦੋ ਬੰਦੇ ਅਸੀਂ ਫੜੇ ਹੋਏ ਆ ਜੀ। ਤਾਂ ਉਸ ਤੋਂ ਬਾਅਦ ਜਿਹੜਾ ਉੱਥੇ ਦੇ ਜਿਹੜੇ ਅਫਸਰ ਸੀ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਵੀ ਉਹ ਬੰਦਾ ਮੌਕੇ ਤੇ ਨਹੀਂ ਸੀਗਾ, ਬੰਦਾ ਉੱਥੋਂ ਭੱਜ ਗਿਆ ਜੀ।
ਭੱਜ ਗਏ।
ਪਰ ਜਦ ਕਿ ਸਾਡੇ ਕੋਲ ਉਹਦੀ ਫੋਟੋ ਹੈਗੀ ਹੈ ਜੀ ਉਸ ਬੰਦੇ ਦੀ, ਜਿਹੜਾ ਉਸ ਗੱਡੀ ਨੂੰ ਚਲਾ ਰਿਹਾ ਸੀਗਾ ਜੀ।
ਅਤੇ ਪੁਲਿਸ ਕੰਪਲੇਂਟ ਕਰਤੀ ਸਰ?
ਹਾਂ, ਪੁਲਿਸ ਵਾਲਿਆਂ ਨੇ ਹੁਣ ਸਾਰੀ ਲਿਖੀ ਹੈ ਜੀ, ਕੰਪਲੇਂਟ ਸਾਰੀ ਲਿਖੀ।
ਅਤੇ ਕੀ ਮੰਗ ਰੱਖਦੇ ਆਪਾਂ ਇਹਨਾਂ
ਮੰਗ ਹੈ ਜੀ, ਸਾਨੂੰ ਇਨਸਾਫ ਚਾਹੀਦਾ ਵਾ। ਜੋ ਬਣਦੀ ਕਾਰਵਾਈ ਹੈ ਇਹਨਾਂ ਤੇ ਹੋਣੀ ਚਾਹੀਦੀ ਹੈ ਔਰ ਬੰਦੇ ਮਤਲਬ ਕਹਿ ਲਓ ਵੀ ਜੋ ਸਜ਼ਾ ਬਣਦੀ ਇਹਨਾਂ ਨੂੰ ਅੰਦਰ ਹੀ ਹੋਣਾ ਚਾਹੀਦਾ ਜੀ। ਮਤਲਬ ਅਸੀਂ ਤਾਂ ਚਾਹੁੰਦੇ ਵੀ ਇਹ ਬੰਦਿਆਂ ਨੂੰ ਚੱਕ ਕੇ ਅੰਦਰ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਅਕਲ ਆਵੇ।
ਸਰ, ਉਮਰ ਕਿੰਨੀ ਕੁ ਆ ਬੇਟੇ ਦੀ ਜਿਹਦੀ ਡੈਥ ਹੋਈ ਹੈ?
ਜਿਹਦੀ ਡੈਥ ਹੋਈ ਹੈ ਜੀ ਛੱਤੀ ਸਾਲ ਜੀ।
ਗੱਡੀ ਬਾਹਰ ਜਾਏ
ये लोग है ही नहीं सारे, ये है ही नहीं एक्चुअल में, बंदे नहीं है, फोटो और है।
ਗੱਡੀ ਕਿੱਥੇ ਖੜੀ ਆਪਣੀ? ਗੱਡੀ ਇੱਥੇ ਲੈ ਆਓ, ਇੱਥੇ ਲੈ ਆਓ। ਗੱਡੀ ਇੱਧਰ ਲੈ ਆਓ, ਲੈ ਜਾਓ ਇਹਨਾਂ ਨੂੰ, ਲੈ ਜਾਓ। ਗੱਡੀ ਤੇ ਲੈ ਬੈਕ ਕਰਕੇ।
दूर रहो,
मुंह से बात करो,
तो मुंह से बात कर रहे, दूर रहो।
ਗਲਤ ਗੱਲ ਕਰ ਰਹੇ ਹੋ। ਨਹੀਂ ਨਹੀਂ, ਅਸੀਂ ਤਾਂ ਸਵੇਰ ਦੇ ਖੜੇ ਆ ਭਾਜੀ।
दूर रहो, बंदे कहाँ है बताओ मेरे को, बंदे कहाँ है? दूर दूर रहो, दूर रहो।
ਮੇਰੀ ਗੱਲ ਸੁਣ, ਤੇਰੀ ਗੱਲ
कर राजा
ਧੱਕਾ ਕੀ?
क्या हो गया?
ਗੱਲ ਸੁਣ ਲਾ, ਤੈਨੂੰ ਮਾਤਾ ਤੇਰਾ ਭੂਏ ਨਾ।
मेरा जवाई कोई लवारिस नहीं था, लवारिस नहीं था,
ਆ ਖੜੇ ਆ ਰਾਵਲਪਿੰਡੀ ਤੋਂ ਜਿਹੜੇ ਆਏ।
लवारिस नहीं था वो, ठीक है ना? लवारिस नहीं था, बाहर निकला, लवारिस नहीं था वो। जो गाड़ियों के किसी गाड़ी को निकाला और चाहे कोई भी किसी गाड़ी।
ਆ ਰਹੇ ਆ ਭਾਜੀ। ਅੰਕਲ ਜੀ, ਬੰਦੇ ਫੜਨ ਜਾਈਦਾ ਹੁੰਦਾ। ਤੁਸੀਂ ਇੱਕ ਮਿੰਟ ਤੱਕ ਕੋਈ ਬੰਦਾ ਫੜਿਆ? ਉਹ ਆਪ ਆਏ, ਉਹ ਆਪ ਆਏ। ਇਹ ਪੁਲਿਸ
ਪੰਜ ਦੇ ਪੰਜ ਜਾਣੇ ਚਾਹੀਦੇ ਆ।
ਮੈਂ ਤੁਹਾਨੂੰ ਕਹੀ ਨਾ, ਵੀਹ ਮਿੰਟ ਹੋ ਗਏ ਮੈਨੂੰ।
ਸ਼੍ਰੀਮਾਨ ਜੀ, ਮੈਂ ਤਾਂ ਤੁਹਾਨੂੰ ਕਹਿੰਦਾ ਵੀ ਮੈਨੂੰ ਮਿਲ ਗਿਆ, ਮੈਂ ਕੀ ਕਹਿ ਰਿਹਾ ਵਾਂ?
ਕੌਣ ਮਿਲ ਗਿਆ ਜੀ?
ਫੋਨ ਕੋਲੇ ਹੀ ਰੱਖ ਆਪਣੇ। ਕੌਣ ਮਿਲ ਗਿਆ ਜੀ ਤੁਹਾਨੂੰ? ਮੇਰੇ ਕੱਟੋ ਫੇਰ ਵੀਡੀਓ ਕੱਟੋ ਜਿਹੜੀ ਬਣਾਈ ਹੈ।
ਬਣਾਏ ਬੰਦੇ ਆ। ਅੰਕਲ ਜੀ, ਇਹਦਾ ਪਾਸਵਰਡ ਮੰਗ ਦੋ ਇੱਥੋਂ ਪਲੀਜ਼।
ਪ੍ਰੈਸ ਵਾਲੇ, ਪ੍ਰੈਸ ਵਾਲੇ ਜਾਓ, ਬਣਾਓ ਵੀਡੀਓ, ਜਾਓ।
ਹੋਇਆ ਕੀ ਆ?
ਇੱਕ ਮਿੰਟ, ਤੈਨੂੰ ਭੇਜ ਦਿੰਦੇ। ਗੱਡੀ ਮਾਰ ਕੇ।
ਗੱਲ ਹੋਈ ਮਹਾਰਾਜ?
ਇੱਕ ਮਿੰਟ, ਇਹਦਾ ਪਾਸਵਰਡ ਤਾਂ ਲੈ ਲਓ।
ਯਾਰ, ਮੈਂ ਅੱਗੇ ਨੂੰ ਆੜਿਆ ਸੀ ਸਾਰੇ।
ਭਾਈ ਅੰਦਰ ਵਾੜਿਆ, ਮੈਂ ਦੱਸੂਗਾ ਕਿੰਨੇ ਖਾਦੇ, ਕਿੰਨੇ ਨਹੀਂ ਖਾਦੇ ਹੋਣੇ। ਉਹ ਰਾਤੀ ਬੰਦਾ ਭਜਾਤਾ, ਜੇ ਬੁਣ ਚ ਦਮ ਹੁੰਦਾ ਰੋਕਦੇ।
ਕੀ ਗੱਲ ਹੋਈ ਭਾਜੀ?
ਸਾਲੇ ਵਰਦੀ ਇਹਨਾਂ ਨੇ ਉਦਾਂ ਹੀ।
ਪ੍ਰੈਸ ਤੋਂ ਕੀ ਗੱਲ?
ਭਾਈ ਇਹਨਾਂ ਪੈਸੇ ਖਾਦੇ ਆ ਇਹਨਾਂ ਨੇ, ਵੀਡੀਓ ਨਾ ਬਣਾਓ।
अब मर जाए बंदा तो मर गया हमारा।
बंदे बुलाओ यहाँ, ठीक है? नहीं तो हमारे दे दो, हम ले जाते हैं। हाँ, बंदे बुलाओ यहाँ।
आ जाओ, इनको बुलाओ, आगे बुलाओ।
ਕੀ ਆਪਣਾ?
ਮੇਰਾ ਰੋਹਿਤ ਹੈ ਜੀ, ਰੋਹਿਤ ਆਨੰਦ ਜੀ।
ਹਾਂ ਸਰ, ਕੀ ਮਾਮਲਾ ਕੀ ਜਿਹੜਾ ਅੱਜ ਸਿਵਲ ਹਸਪੀਟਲ ਚ ਆਏ?
ਮਾਮਲਾ ਜੀ ਜਿਹੜਾ ਕੱਲ ਰਾਤੀ ਐਕਸੀਡੈਂਟ ਹੋਇਆ ਜੀ ਸਾਡੇ ਕਜ਼ਨ ਦਾ, ਸਨਮ ਅ, ਨਖਵਾਲ ਦਾ, ਤੇ ਬਕਾਇਦਾ ਅਸੀਂ ਅੱਜ ਸਾਰੀਆਂ ਉਹਦੀਆਂ ਵੀਡੀਓ ਵਗੈਰਾ ਰਿਕਾਰਡਿੰਗ ਕਢਾਈਆਂ ਹੈਗੀਆਂ ਜੀ, ਜਿਹਦੇ ਵਿੱਚ ਸਾਫ਼ ਸਾਫ਼ ਦਿਖ ਰਿਹਾ ਜੋ ਸਾਨੂੰ ਕਿਹਾ ਗਿਆ ਵੀ ਬੱਸ ਨੂੰ ਓਵਰਟੇਕ ਕੀਤਾ ਗਿਆ, ਜਦ ਕਿ ਕੋਈ ਵੀਡੀਓ 'ਚ ਇਦਾਂ ਦਾ ਮਾਮਲਾ ਨਹੀਂ ਹੈ ਜੀ। ਡਾਇਰੈਕਟ ਗੱਡੀ ਦੇ ਵਿੱਚ ਪੰਜ ਬੰਦੇ ਮੌਜੂਦ ਸੀ ਜਿਨ੍ਹਾਂ ਨੇ ਰੱਜ ਕੇ ਸ਼ਰਾਬਾਂ ਪੀਤੀਆਂ, ਉੱਥੇ ਮੌਕੇ ਦੇ ਗਵਾਹ ਹੈਗੇ ਆ ਜੀ। ਫੁੱਲ ਸਪੀਡ ਤੇ ਗੱਡੀ ਲੱਗੀ ਹੈ, ਵੀਡੀਓ ਰਿਕਾਰਡਿੰਗ ਸਾਰਾ ਪਤਾ ਲੱਗਦਾ। ਉਸ ਟਾਈਮ ਤੇ ਲੱਤ ਉਹਦੀ ਕੱਟ ਕੇ ਚੰਗੀ ਦੂਰ ਪੱਚੀ ਤੀਹ ਫੁੱਟ ਦੂਰ ਲੱਤ- ਲੱਤ ਡਿੱਗਦੀ ਹੈ ਔਰ ਮੌਕੇ ਤੇ ਮਤਲਬ ਉਹਨੂੰ ਮਦਦ ਕਿਸੇ ਬੰਦੇ ਨੇ ਉੱਥੇ ਮਦਦ ਕੀਤੀ ਹੈ, ਜਿਹੜਾ ਕਿ ਆਪਣਾ ਅ, ਬਾਬਾ ਵਾਲਿਆਂ ਦੀ ਫੈਕਟਰੀ ਹੈ, ਉੱਥੇ ਇੱਕ ਲੜਕਾ ਆ, ਉਹਨੇ ਹੈਲਪ ਕੀਤੀ ਸਾਰੀ ਉਹਦੀ। ਤਾਂ ਉਹ ਸਾਰੇ ਉਹਨੇ ਦੱਸਿਆ ਵੀ ਗਾਂਹ ਉਹਨੂੰ ਅੱਗੇ ਕਿਤੋਂ ਕੋਈ ਸਪੋਰਟ ਮਦਦ ਨਹੀਂ ਉਹ ਮਿਲੀ।
ਜਿਹੜੇ ਵਿਅਕਤੀ ਨੇ ਐਕਸੀਡੈਂਟ ਕੀਤਾ ਵਾ, ਉਹ ਵਿਅਕਤੀ ਫੜ ਹੋਇਆ ਕਿ ਨਹੀਂ ਹੋਇਆ?
ਨਹੀਂ, ਹਜੇ ਤੱਕ ਨਹੀਂ ਫੜ ਹੋਇਆ ਜੀ। ਉਹਨਾਂ ਨੇ ਆਪਣੇ ਕੋਈ ਬੰਦੇ ਉੱਥੋਂ ਭੇਜੇ ਹੈਗੇ ਆ ਜੀ, ਬੰਦੇ ਪੇਸ਼ ਨਹੀਂ ਕਰ ਰਹੇ। ਤੇ ਅਸੀਂ ਸਾਰੇ ਮਾਮਲੇ ਜੋ ਵੀ ਹੈ ਪੋਸਟਮਾਰਟਮ ਅਸੀਂ ਕਰਾਣਾ ਨਹੀਂ, ਸਾਨੂੰ ਪੰਜੇ ਬੰਦੇ ਮੌਜੂਦ ਚਾਹੀਦੇ ਆ ਜੀ। ਜੋ ਮੌਕੇ ਤੇ ਇਹਦੀ ਜੋ ਬਣਦੀ ਹੈਗੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਉਸ ਤੋਂ ਬਾਅਦ ਸਾਰਾ ਮਸਲਾ ਸਾਰਾ ਖਤਮ ਹੋਊਗਾ।
ਗੱਡੀ ਵਾਲੇ ਜਿਹੜੇ ਗੱਡੀ ਗੱਡੀ ਦੇ ਵਿੱਚ ਬੰਦੇ ਸੀ, ਵਿਅਕਤੀ ਸੀਗੇ ਪੰਜ ਵਿਅਕਤੀ, ਕੋਈ ਨਾਮ ਵਗੈਰਾ, ਕਿੱਥੇ ਦੇ ਰਹਿਣ ਵਾਲੇ, ਕੋਈ ਪਤਾ ਚੱਲਿਆ?
ਦੇਖੋ ਜੀ, ਹੱਲੇ ਕੋਈ ਇੰਨਾ ਉਹਦੀ ਇਨਫੋਰਮੇਸ਼ਨ ਨਹੀਂ ਹੈ, ਬਟ ਕੋਈ ਪੰਕਜ ਗਰਗ ਦਾ ਨਾਂ ਆਂਦਾ ਜੇ, ਗੱਡੀ ਨੰਬਰ ਪਾਇਆ ਜਾਂਦਾ ਜੀ। ਬਾਕੀ ਜਿਹੜਾ ਪੁਲਿਸ ਦਾ ਕੰਮ ਹੈ ਪੁਲਿਸ ਨੂੰ ਕਰਨਾ ਚਾਹੀਦਾ, ਜਿਹੜਾ ਅਸੀਂ ਕਰਦੇ ਪਏ ਹਾਂ।
पुलिस अपना काम नहीं कर रही ना।
ਹਾਂ ਹਾਂ, ਬਿਲਕੁਲ ਸੌ ਪਰਸੈਂਟ।
ਪੁਲਿਸ ਨੇ ਅੱਜ ਤੱਕ ਹੁਣ ਤੱਕ ਕੀ ਕੀਤਾ?
ਕੁਛ ਨਹੀਂ ਦੇਖੋ ਜੀ, ਹਜੇ ਤੱਕ ਇੱਕ ਪਰਚਾ ਲਿਖ ਹੋਇਆ ਜੀ, ਉਸ ਤੋਂ ਬਾਅਦ ਆਹ ਬੰਦੇ ਆਏ ਆ ਤੇ ਪਏ ਆ ਜੀ।
ਸਾਰੀ ਵੀਡੀਓ ਵੀ
ਹੁਣ ਜਿਹੜੇ ਤੁਸੀਂ ਸਿਵਲ ਹਸਪੀਟਲ ਖੜੇ ਆ?
ਛੇ ਸਾਢੇ ਛੇ ਦੇ ਕਰੀਬ ਜੀ।
ਤੁਸੀਂ
ਛੇ ਵਜੇ ਦਾ ਐਕਸੀਡੈਂਟ ਹੋਇਆ, ਹਜੇ ਤੱਕ ਪੁਲਿਸ ਨੇ ਪਰਚਾ ਨਹੀਂ ਕੱਟਿਆ, ਪੁਲਿਸ ਦੀ ਕਾਰਜਕਾਰੀ ਕਿੱਦਾਂ ਦੇਖਦੇ?
ਦੇਖੋ, ਕਹਿੰਦੇ ਤਾਂ ਜੀ ਪਰਚਾ ਕੱਟਤਾ ਹੈ, ਬਟ ਗਾਂਹ ਦੀ ਕਾਰਵਾਈ ਹਲੇ ਸਾਨੂੰ ਕੁਝ ਨਹੀਂ ਸਮਝ ਲੱਗ ਰਿਹਾ ਵੀ ਕੀ ਕੀਤਾ, ਕੀ ਕੀ ਕਰਨਗੇ ਜੀ।
ਜਿਹੜੇ ਮੁੰਡੇ ਡੈਥ ਹੋਈ ਉਹ ਕਿੱਥੇ ਐ ਇਸ ਵੇਲੇ?
ਉਹ ਅੰਦਰ ਹੀ ਹੈ ਜੀ, ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਡੈੱਡ ਬੋਡੀ ਪਈ ਹੈ ਜੀ।
ਹੁਣ ਮੰਗ ਕੀ ਕਰਦੇ?
ਹੋਈ ਹੈ ਮੁੰਡੇ ਦੀ, ਉਹ ਕਿੱਥੇ ਦਾ ਰਹਿਣ ਵਾਲਾ?
ਹਾਂਜੀ ਅੰਕਲ ਜੀ।
ਦੇਖੋ ਜੀ, ਉਦਾਂ ਤਾਂ ਪਿੱਛਾ ਤਾਂ ਹੁਸ਼ਿਆਰਪੁਰ ਦਾ ਹੀ ਹੈ ਜੀ।
ਕੀ ਕਰਨਾ ਇਹਨਾਂ ਦਾ? ਕਦੋਂ ਆ ਰਹੀ ਹੈ?
ਤੇ ਮਤਲਬ ਵਿਆਹ ਕੇ ਜਿਹੜਾ ਇਹ ਭੁੰਤਰ ਵਿਆਹ ਸੀਗਾ ਜੀ।
ਦਸ ਗੇੜੇ ਲਾਉਂਗਾ ਮੈਂ ਮਹਾਰਾਜ।
ਕਿੱਥੋਂ ਕਿੱਥੇ ਜਾ ਰਹੇ ਸੀ ਗੱਡੀ?
ਇਹ ਹੁਸ਼ਿਆਰਪੁਰ ਤੋਂ ਫਗਵਾੜੇ ਆ ਰਿਹਾ ਸੀ। ਜਿਹੜੀ ਗੱਡੀ ਵਾਲੇ ਆ ਉਹ ਇੱਥੋਂ ਆਪਣਾ ਮਤਲਬ ਫਗਵਾੜਾ ਸਾਈਡ ਤੋਂ ਹੁਸ਼ਿਆਰਪੁਰ ਜਾ ਰਹੇ ਸੀਗੇ।
ਕੀ ਮੰਗ ਆ ਹੁਣ ਕੀ?
ਦੇਖੋ ਜੀ, ਇਨਸਾਫ ਚਾਹੀਦਾ ਜੀ।
ਹਾਂਜੀ।
ਸਰਕਾਰੀ ਮਹਾਰਾਜ ਸਾਡੇ ਨਾਲ ਬਹਿ ਜਾਓ, ਉਹ ਸਰਕਾਰੀ ਬਣ ਜਾਣੀ ਹੈ। ਸਰਕਾਰੀ ਬੰਦਾ ਹੁੰਦਾ ਤਾਂ ਗੱਡੀ ਬਣਦੀ ਸਰਕਾਰੀ।
ਉਹ ਮੋਟੀ ਰਕਮ ਚੜੀ ਹੋ ਆ।
ਭਾਜੀ ਯਾਰ, ਤੁਸੀਂ ਵੀਹ ਗੇੜੇ ਲਗਵਾਣੇ ਮੇਰੇ ਤੋਂ ਪੰਤਾਲੀ ਮਿੰਟਾਂ 'ਚ ਵੀਹ ਗੇੜੇ ਲਾ ਦੂੰ ਮੈਂ ਇੱਥੋਂ। ਕਿਉਂ, ਉਮਰ ਜ਼ਿਆਦਾ ਹੋ ਗਈ? ਫਿਰ ਤਾਂ ਵਰਦੀ ਛੱਡਣੀ ਬਣਦੀ ਹੈ ਤੁਹਾਡੀ। ਹਾਂ, ਫਿਰ ਤਾਂ ਵਰਦੀ ਛੱਡਣੀ ਬਣਦੀ ਹੈ ਤੁਹਾਡੀ।
ਉਤਾਰ ਦੋ।
ਰਾਹੁਲ ਪਿੰਡੀ ਦਾ।
ਉਹ ਭਾਜੀ, ਅਸੀਂ ਵੀਡੀਓ ਵੀਡੀਓ ਥੋੜੀ ਬਣਾਉਣਾ ਹੈ।
मजाक बना के रखा होगा
ਜੱਗੀ ਨੂੰ ਨਾਮ ਨਾਮ ਐਸਐਚਓ ਦਾ ਨਾਮ।
ऐसा तो नाम क्या है?
ਅਸ਼ੋਕ। ਅਸ਼ੋਕ ਆਗੇ ਕਰੀ ਮੈਸੇਜ।
अशोक, क्या नाम है जी एस एच ओ साहब का?
ਐਸਐਚਓ
अशोक कुमार जी।
अब मेरे को समझ नहीं आ रहा कि क्या क्या कर क्या चल
यार ये दे दो हमारे को, ये हमले चलते साथ में इनको वो बंदे नहीं बुलाने, जो अंदर है, ये दे दो। वो आपको आएंगे फिर आपने देने हमले जाए आपने देखे।
डुप्लीकेट बंदे क्या करने हमने? जिनकी फोटो आई हुई है उनको दो ना, जो जिन्होंने एक्सीडेंट करा है। ये इन बंदों का क्या काम है? जिन्होंने एक्सीडेंट करा उनको बुलाओ। आप कौन हो सर? आप उनके साथ हो?
प्रेस तो।
अच्छा, प्रेस, बहुत बढ़िया। आप लोगों की जरूरत थी।
बिल्कुल।
कल से परेशान है हम लोग। अभी तक लाश जो मेरा जीजा है वो जो अभी तक मैं अभी तक अभी तक जो है ना हम लोग संस्कार नहीं कर पा रहे।
ਸਰ, ਕੀ ਨਾਂ ਜੀ ਆਪਣਾ ਸਰ?
आशीष।
ਆਸ਼ੀਸ਼ ਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
मैं मनाली से हूँ।
ਸਰ, ਆਪਣਾ ਸਿਵਲ ਹਸਪੀਟਲ ਚ ਆਏ ਆ, ਕੀ ਮਾਮਲਾ ਕੀ ਹੈ ਸਾਰਾ?
मामला बता भाई।
ਤੁਸੀਂ ਬਤਾ ਦਿਓ ਸਰ।
मामला कुछ नहीं जी, एक्सीडेंट करा है, वेल प्लान मर्डर है, एक्सीडेंट है नहीं। दो गाड़ियां इकट्ठी थी, ठीक है, एक गाड़ी आगे चल रही थी, एक गाड़ी पीछे थी। मेरे पास सीसीटीवी फुटेज है, हर चीज है मेरे पास, पूरा रिकॉर्ड है कि वेल प्लान है।
पुलिस के पास सीसीटीवी फुटेज भी नहीं है। हम लेके आए।
और पुलिस के पास पुलिस के पास सीसीटीवी फुटेज मैंने दी है, उनको भी मैंने दिया सीसीटीवी फुटेज और वो मैंने खुद अपने लिंक पे निकाल के दिया सारा। मेरे पास सारे सर, हाँ तो हंड्रेड परसेंट पता, मेरे फोटो से बंदों की यार, मेरे पास फोन में फोटो पांच लोग थे।
कोई पता चल- ਸਰ, ਕੋਈ ਪਤਾ ਚੱਲਿਆ ਵੀ ਕਿ- ਕਿਹੜੇ- ਕਿੰਨੇ ਵਿਅਕਤੀ ਸੀਗੇ ਸਰ? ਪੰਜ ਲੋਕ।
पांच- दो गाड़ियां इकट्ठी दो गाड़ियां इकट्ठी चल रही थी, एक गाड़ी ने रोड पे पूरा सड़क खाली है, साइड मारी, फिर निकाल दी और वहीं गाड़ी छोड़ दी और गाड़ी से उतरे और दूसरी गाड़ी में बैठ के निकल गए।
दो गाड़ियां। रखी थी उन्होंने।
ਸਰ, ਜਿਸ ਵਿਅਕਤੀ ਦਾ ਮਤਲਬ ਕੀ ਹੋਇਆ ਮਤਲਬ ਜਾਂ ਕਤਲ ਜੋ ਵੀ ਆ, ਉਹਦਾ ਨਾਮ ਕੀ, ਕਿੱਥੇ ਦਾ ਰਹਿਣ ਵਾਲਾ? ਉਹਦਾ- ਹਾਂਜੀ?
ਸਨਮ ਲਖਨਪਾਲ। सनम लखनपाल।
ਹਾਂ, ਕਿੱਥੇ ਦੇ ਰਹਿਣ ਵਾਲੇ ਸਰ?
ਫਗਵਾੜੇ।
ਫਗਵਾੜੇ।
ਇਹ ਸ਼ਾਦੀਸ਼ੁਦਾ ਸਰ?
हाँ जी।
ਇਹਨਾਂ ਦੀ ਰੰਜਿਸ਼ ਸੀ ਮੁੰਡੇ
ਰੰਜਿਸ਼ ਕੋਈ ਨਹੀਂ?
ਇਹ ਸਾਨੂੰ ਨਹੀਂ ਪਤਾ ਇਸ ਬਾਰੇ।
इस बारे में आइडिया पर कुछ ना कुछ है, इंटर इंटरलिंक है हर चीज।
ਕੁਛ ਤਾਂ ਹੈ ਜੀ।
ਪਿੰਡ ਵਾਲੇ ਬੰਦੇ ਸਭ यही बोल रहे हैं।
सारे पिंड वाले मार के ही है।
मार के ही है। ਜਾਣ ਕੇ ਮਾਰ ਕੇ।
ਸਵੇਰੇ ਗੱਡੀ ਚ।